ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਜੋੜਾ ਛਤਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ, ਆਪਣੇ ਜੋਰੇ ਵੀਰ ਹੁਣਾਂ ਕੋਲ। ਅੱਜ ਤਿੰਨ ਵਹਿੜਾਂ ਤੁਹਾਨੂੰ ਦਿਖਾਵਾਂਗੇ, ਦੋ ਗੱਭਣਾਂ, ਇੱਕ ਗੱਭਣ ਤੇ ਦੋ ਸੂਈਆਂ। ਆਓ ਵੀਰ ਕੋਲ ਲੈਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਸਭ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ ਵੀਰ ਜੀ, ਵਧੀਆ ਜੀ। ਹੋਰ ਵੀਰ ਜੀ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਸਭ ਤੋਂ ਪਹਿਲਾਂ ਧੰਨਵਾਦ ਕਰਦੇ ਆਂ ਵੀਰ Karan Dairy Farm ਵਾਲੇ ਦਾ।
ਹਾਂਜੀ।
ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਜੀ।
ਹਾਂਜੀ, ਬਿਲਕੁਲ ਵੀਰ ਜੀ, ਸਹੀ ਗੱਲ ਹੈ। ਬਾਕੀ ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਜੀ ਇੱਕ ਵਾਰੀ।
ਜੀ, ਆਪਣਾ ਪਿੰਡ ਜੇ ਜੋੜਾ ਛਤਰਾ, ਜ਼ਿਲ੍ਹਾ ਵੀ ਆਪਣਾ ਗੁਰਦਾਸਪੁਰ ਜੇ ਤੇ ਤਹਿਸੀਲ ਵੀ ਆਪਣੀ ਗੁਰਦਾਸਪੁਰ ਜੀ।
ਠੀਕ ਜੀ ਵੀਰ ਜੀ।
ਤੇ ਜੇ ਮੋਬਾਈਲ ਨੰਬਰ ਜੇ ਆਪਣਾ 62836 43935।
ਠੀਕ ਆ ਵੀਰ ਜੀ।
ਹਾਂਜੀ।
ਬਾਕੀ ਵੀਰ ਜੀ, ਤਿੰਨ ਵਹਿੜਾਂ ਆਪਣੇ ਕੋਲ ਹਨਾ?
ਹਾਂਜੀ, ਹਾਂਜੀ।
ਵੇਖੋ ਵੀਰ ਜੀ, HF ਵੱਡੀ ਵੱਛੀ ਆ ਗਈ ਆ। ਇਹ ਵੀਰ ਜੀ ਸੂਈ ਜੇ?
ਸੂਈ, ਸੂਈ।
ਵੇਖੋ ਵੀਰ ਜੀ, ਥੱਬਾ ਹੀ ਲਾਇਆ ਪਿੱਛੇ। ਬਾਕੀ ਥਣ ਥੁਣ ਬਹੁਤ ਪਿਆਰਾ ਲੱਗਾ। ਖੋਲ ਕੇ ਤੋਰ ਦਿਓ ਵੀਰ ਜੀ।
ਠੰਡੀ ਸੀਲ ਵਹਿੜ ਪੂਰੀ ਵੀਰ।
ਠੀਕ ਠੀਕ ਵੀਰ ਜੀ, ਠੀਕ। ਖੋਲ ਕੇ ਤੋਰ ਦਿਓ। ਵੱਡੀ ਵਹਿੜ ਆ ਵੀਰ ਜੀ, ਛੋਟੀ ਵਹਿੜ ਨਹੀਂ ਗੀ ਹੈਗੀ। ਬਾਕੀ ਦੁੱਧ ਦੱਧ ਵੀ ਚੰਗਾ ਪਾਈ ਜਾਊਗੀ ਵੀਰ ਜੀ, ਹਨਾ? ਬਾਕੀ ਰੰਗ ਬਾਜ ਆ ਵੱਛੀ। ਲੈ ਆਓ ਵੀਰ ਜੀ, ਅੱਜ ਲੈ ਆਓ, ਲੈ ਆਓ।
ਦੂਜਾ ਸੂਆ ਜੇ, ਠੰਡੀ ਠੰਡੀ ਬੜੀ।
ਠੀਕ ਠੀਕ।
ਹਾਂਜੀ ਹਾਂਜੀ, ਬਹੁਤ ਠੰਡੀ ਵੱਛੀ।
ਹਾਂਜੀ, ਵੇਖੋ ਵੀਰ ਜੀ, ਚੰਗੀ ਬਰੀਡ, ਫੁੱਲ ਬਰੀਡ ਚ ਆ ਜੀ। ਬਾਕੀ ਮੇਰਾ ਵੀਰ ਭਰਾ, ਗੱਲ ਹੁੰਦੀ ਸਾਰੀ ਸੇਵਾ ਦੀ, ਸੇਵਾ ਕਰਿਆ ਕਰੋ, ਮਾਲ ਦੁੱਧ ਦਿੰਦਾ ਹੀ ਦਿੰਦਾ। ਬਾਕੀ ਵੱਛੀ ਬਹੁਤ ਵਧੀਆ ਵਾ, ਵੱਡੀ ਵਹਿੜ ਆ, HF ਫੁੱਲ ਰੰਗ ਬਾਜ ਆ। ਥਣ ਥੁਣ ਬਹੁਤ ਪਿਆਰਾ ਲੱਗਾ, ਹੱਥ ਦੀ ਚਵਾਈ ਵਾਲਾ। ਬਾਕੀ ਥਣ ਚੱਡਾ ਵੀ ਐ ਬਿਲਕੁਲ ਵਧੀਆ, ਫਿਕਸ ਆਏ।
ਭਾਜੀ, ਇੱਧਰ ਬੱਚੇ ਤੇ ਵੀ ਮਾਰਿਓ। ਭਾਜੀ, ਬੱਚਾ। ਵੱਛੀ ਬੜੇ ਟਾਪ ਦੀ ਦਿੱਤੀ ਜੇ।
ਅੱਛਾ ਜੀ, ਆ ਵੱਛੀ ਆ ਗਈ ਮਗਰ।
ਹਾਂਜੀ।
ਕਿੰਨੇ ਟੀਕਾ ਵਧੀਆ ਲਵਾਇਆ।
ਬਹੁਤ ਵਧੀਆ ਵੀਰ, ਸਪੈਸ਼ਲ ਸੀਮਨ ਦੀ ਵੱਛੀ ਆ।
ਹਾਂਜੀ ਹਾਂਜੀ।
ਚਵਾਈ ਚੂਈ ਬਿਲਕੁਲ ਵੀਰ ਸਾਫ਼।
ਹਾਂਜੀ।
ਥਣ ਬਿਲਕੁਲ ਇੱਕ ਨੰਬਰ ਭਾਜੀ, ਚਵਾਈ ਵਾਲਾ, ਮੁੱਠੀ ਵਾਲਾ ਵਧੀਆ ਥਣ ਲੱਗਾ ਜੇ।
ਠੀਕ ਵੀਰ ਜੀ।
ਤੇ ਚਵਾ ਗਾਈ ਦਾ ਆਏਗਾ, ਪੂਰਾ ਮੋਗਾ ਹੀ ਖੁੱਲਿਆ ਹੁੰਦਾ ਜਿੱਦਾਂ ਵੀਰ।
ਠੀਕ।
ਬਹੁਤ ਵਧੀਆ ਚਵਾਈ ਆ, ਸੂਈ ਦਾ ਧਾਰਾ ਮਾਰ ਕੇ ਦੱਸ ਦਿੰਦਾ।
ਹਾਂਜੀ।
ਬਹੁਤ ਠੰਡੀ ਹੈ। ਆਹ ਵੇਖੋ।
ਹਾਂਜੀ ਹਾਂਜੀ। ਹਲੇ ਤੇ ਸੱਜਰੀ ਸੂਈ ਆ।
ਹਾਂਜੀ ਹਾਂਜੀ।
ਅਜੇ ਕੱਚਾ ਬੋਲਾ।
ਹਾਂ, ਮਨੇਰ ਦੀ ਸੂਈ, ਕੱਚਾ ਬੋਲਾ ਹੈ ਤੇ ਮਨੇਰ ਦੀ। ਬਸ ਕਰੋ ਵੀਰ ਜੀ, ਬਸ ਕਰੋ ਜੀ।
ਬਾਕੀ ਵੀਰ ਜੀ, ਦੁੱਧ ਨੂੰ ਗਾਂ ਚੰਗੀ।
ਹਾਂਜੀ, ਦੁੱਧ ਨੂੰ ਚੰਗੀ ਆ, ਜਿਹਨੇ ਮੇਰੇ ਵੀਰ ਨੇ ਘਰ ਰੱਖਣੀ ਨਾ, ਚੰਗੀ ਗਾਂ।
ਹਾਂਜੀ, ਹਾਂਜੀ।
ਬਾਕੀ ਵੀਰ ਜੀ, ਇਹਦਾ ਰੇਟ ਕਰੀਏ ਆਪਾਂ ਜਾਇਜ਼ ਜਿਹਾ ਹੀ।
ਮੁੱਲ ਤੇ ਵੀਰ ਜੀ ਮੈਂ ਕਹਿੰਦਾ 75 ਕਰ ਲਈਏ।
ਨਹੀਂ, ਜਾਇਜ਼ ਕਰੀਏ।
ਜਾਇਜ਼ ਆ, ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਦੱਸ ਦਿਓ, ਛੋਟ ਛਾਟ ਆਪੇ ਤੁਸੀਂ ਦੱਸ ਦਿਓ ਵੀਰ ਜੀ।
70 ਦੀ ਦੇ ਦਈਏ।
ਚਲੋ ਵੇਖ ਲਓ, ਦੇ ਦਿਓ। ਬਾਕੀ ਜਿਹੜਾ ਵੀਰ ਭਰਾ ਕੋਈ ਫੋਨ ਕਰੇ, ਮਾਣ ਤਾਣ ਕਰ ਦਿਓ।
ਮਾਣ ਤਾਣ ਫੁੱਲ ਹੋਏ।
ਚਲੋ ਠੀਕ ਹੈ।
ਫੋਨ ਕਰੇ ਬਸ।
ਠੀਕ ਠੀਕ। ਬਾਕੀ ਮੇਰਾ ਵੀਰ ਭਰਾ ਫੋਨ ਕਰੇ ਕੋਈ, ਕੋਈ ਗੱਲ ਨਹੀਂ, ਮਾਣ ਤਾਣ ਵੀਰ ਹੁਣੀ ਹੋਰ ਕਰ ਦੇਣਗੇ।
ਹਾਂਜੀ।
ਬਾਕੀ ਵੱਛੀ ਨਹੀਂ ਕਿਸੇ ਗੱਲੋਂ, ਵੱਛੀ ਹੱਥ ਨਹੀਂ ਰੱਖਣ ਦਿੰਦੀ ਕਿ ਮੈਂ ਇੱਥੋਂ ਰਹੀ ਆ।
ਬਾਕੀ ਵੀਰ ਕੋਈ ਇੱਥੇ ਆਏਗਾ ਨਾ, ਇੱਥੇ ਆਏਗਾ, ਖੁੱਲਾ ਮਾਣ ਤਾਣ ਕਰਾਂਗੇ।
ਚਲੋ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਸੱਜੇ ਬਹਿ ਜਾਓ, ਖੱਬੇ ਬਹਿ ਜਾਓ, ਗਾਂ ਨੂੰ ਕੋਈ ਪਤਾ ਨਹੀਂ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਿਲਕੁਲ ਵੀਰ ਜੀ।
ਵੇਖ ਲਓ।
ਵੇਖੋ।
ਇਹ ਹੈ ਕਿ ਇਹ ਨਹੀਂ ਕਿ ਕੀ ਨਾਮ ਦੇ ਛੜੀ ਦਾ ਕੋਈ ਨਾਮ।
ਛੜੀ ਪਤਾ ਹੀ ਨਹੀਂ ਤੇ ਕਰਮਾਂ ਵਾਲੀ ਨੂੰ। ਬਹੁਤ ਵਧੀਆ ਗਾਂ ਜੀ। ਗਾੜੀ ਆ ਗਈ ਵੀਰ ਜੀ ਦੂਜੇ ਨੰਬਰ ਤੇ।
ਇਹ ਵੀਰ ਜੀ ਪਹਿਲਣ ਵੱਛੀ ਸੂਈ ਜੇ।
ਅੱਛਾ ਅੱਛਾ, ਪਹਿਲਣ ਵੱਛੀ ਸੂਈ ਆ। ਠੀਕ ਹੈ ਵੀਰ ਜੀ। ਵੇਖੋ ਵੀਰ ਜੀ।
ਕੋਈ 9 ਹੋ ਜੇ, 10 ਹੋ ਜੇ ਇਹਦੇ।
ਅੱਛਾ ਅੱਛਾ।
ਚਵਾਈ ਕੀਤੀ ਹੈ ਨਾ ਪਹਿਲਾਂ?
ਹਾਂਜੀ, ਹਾਂਜੀ।
ਇਹਦੀ ਭਾਜੀ ਚਵਾਈ ਹੋਈ ਜੇ ਸਵੇਰ ਦੀ।
ਠੀਕ, ਠੀਕ ਵੀਰ ਜੀ।
ਥਣ ਵੀਰ ਇਹਨੂੰ, ਥਣ ਵੀਰ ਬੜਾ ਸਪੈਸ਼ਲ ਵੀਰ।
ਥਣ ਵੀਰ ਜੀ ਬਹੁਤ ਸਪੈਸ਼ਲ ਲੱਗਾ ਵਾ। ਬਾਕੀ ਇਹ ਵੀ
ਇਹ ਕੈਮਰੇ ਤੋਂ ਥੋੜਾ ਜਿਹਾ ਡਰਦੀ ਆ ਵੀਰ, ਓਦਾਂ ਹੈ ਠੰਡੀ ਸੀਲ ਆ।
ਠੰਡੀ ਧੀਰੀ। ਹਾਂਜੀ।
ਹਾਂਜੀ, ਹਾਂਜੀ। ਮਗਰ ਵੀ ਵੱਛੀ ਜੀ।
ਠੀਕ, ਠੀਕ, ਠੀਕ।
ਹਾਂਜੀ, ਹਾਂਜੀ।
ਬਾਕੀ ਵੀਰ ਜੀ, ਇਹ ਚਵਾਈ ਇਹਨਾਂ ਦੀ ਹੋਈ ਆ, ਕੋਈ ਟਾਈਮ ਤੇ ਨਹੀਂ ਛੱਡੀਆਂ। ਜਿਹੜੀ ਗੱਲ ਸੱਚਾਈ ਦਾ ਕੰਮ ਕਰਦੇ ਵੀਰ ਹੁਣੀ, ਹਨਾ।
ਇਹਦੇ ਮਗਰ ਵੀ ਵੱਛੀ ਚੰਗੀ ਹੈ।
ਅੱਛਾ, ਇਹਦੇ ਮਗਰ ਵੀ ਵੱਛੀ ਹੈ।
ਇਹਦੇ ਮਗਰ ਵੀ ਵੱਛੀ ਹੈ।
ਚਲੋ ਵਧੀਆ, ਵਧੀਆ।
ਹਾਂਜੀ।
ਖੋਲੋ।
ਖੋਲੋ ਵੀਰ ਜੀ। ਵੇਖੋ ਵੀਰ ਜੀ, ਇਹ ਵੀ ਵੱਡੀ ਆ ਫੁੱਲ। ਬਾਕੀ ਲੱਪਾ ਲੁੱਪਾ ਲੱਗਾ, ਸੂਈਆਂ ਸੱਜਰਾ।
ਲੱਗਾ ਜੇ, ਸੂਈ ਜੇ ਤਾਜੀ।
ਹਾਂਜੀ, ਤਾਜ਼ੀਆਂ ਸੂਈਆਂ। ਆ ਜਾਓ ਵੀਰ ਜੀ, ਲਾਓ।
ਇਹ ਵੀ ਠੰਡੀ ਠੰਡੀ ਬਹੁਤ ਜੀ।
ਠੀਕ, ਠੀਕ। ਵੈਸੇ ਵੀਰ ਜੀ ਕਰਦੀ ਆ ਬਾਕੀ। ਵੇਖੇ, ਵੇਖੇ, ਵੇਖੇ।
ਓਪਰਾ ਕਰਦੀ ਹੈ ਵੱਛੀ।
ਹਾਂਜੀ, ਹਾਂਜੀ।
ਜਿੱਦਾਂ ਮਰਜ਼ੀ ਬੈਠੇ ਰਹੋ।
ਹਾਂਜੀ, ਆ ਵੇਖੋ।
ਕੋਈ ਇਹ ਨਹੀਂ ਕਿ ਕੋਈ ਗੱਲ ਨਹੀਂ ਆ।
ਹਾਂਜੀ।
ਹਾਂਜੀ, ਹਾਂਜੀ। ਡਰਦੀ ਆ, ਘਰੋਂ ਨਹੀਂ ਕੱਢੀ ਕਿਸੇ ਨੇ।
ਠੀਕ, ਹਾਂਜੀ, ਵੇਖੋ ਵੀਰ ਜੀ।
ਹੈ ਠੰਡੀ ਠੰਡੀ ਬੜੀ ਆ। ਪਹਿਲਣ ਵੱਛੀ ਆ।
ਫੁੱਲ, ਫੁੱਲ ਬਰੀਡ ਵਾਲੀ।
ਹਾਂਜੀ, ਹਾਂਜੀ।
ਵੇਖੋ ਧਿਆਨ ਨਾਲ, ਧਿਆਨ ਨਾਲ। ਬਾਕੀ ਵੀਰ ਜੀ ਫੁੱਲ ਵੱਡੀ ਆ ਵੱਛੀ, ਛੋਟੀ ਵੱਛੀ ਨਹੀਂ।
ਬਾਕੀ ਵੀਰ ਵੱਛੀ ਸਾਂਭਣ ਵਾਲੀ ਆ।
ਹਾਂਜੀ, ਹਾਂਜੀ।
ਵੱਛੀ ਸਾਂਭਿਆ ਦੁੱਧ 14-15 ਕਿਲੋ ਹੀ ਚਵਾਏਗੀ।
ਚਵਾਏਗੀ, ਚਵਾਏਗੀ ਵੀਰ ਜੀ।
ਇਹਦਾ ਵੀਰ ਜੀ ਮੁੱਲ ਕਰ ਲਈਏ 45,000 ਰੁਪਈਆ।
ਮੈਂ ਕਹਿੰਦਾ ਇਹ ਵੀ ਉੜਦੀਆਂ ਵਾਲਾ ਮੁੱਲ ਕਰੀਏ, ਜਿਹੜੇ ਪਹਿਲੇ ਫੋਨ ਤੇ ਜਾਣ। ਕਰ ਦਈਏ ਹੋਰ ਮਾਣ ਤਾਣ।
35 ਦੀ ਦੇ ਦਈਏ ਵੀਰ।
ਵੇਖ ਲਓ।
30,000 ਦੀ ਦੇ ਦਾਂਗੇ ਯਾਰ।
ਲਓ ਵੀਰ ਜੀ, 30,000 ਦੀ ਵੈੜ, 8-9 ਕਿਲੋ ਦੁੱਧ ਤੇ ਫੁੱਲ ਵੱਡੀ, ਬਾਕੀ ਸਾਂਭਿਆਂ ਦੁੱਧ ਹੋਰ ਕਰ ਜੂਗੀ 13-14, ਲੱਪਾ ਲੁੱਪਾ ਲੱਗਾ ਹਲੇ। ਮਗਰ ਵੀ ਵੱਛੀ। ਗਾੜੀ ਵੀਰ ਜੀ ਆ ਗਈ ਐਰ ਸ਼ਹਿਰ।
ਹਾਂਜੀ।
ਆਇਰ ਸ਼ਹਿਰ ਵੀਰ ਆ ਗਈ।
ਲਓ ਵੀਰ ਜੀ, ਗਾੜੀ ਆ ਗਈ ਐਰ ਸ਼ਹਿਰ, ਫੁੱਲ ਬਰੀਡ ਵਾਲੀ।
ਗਾਂ ਵਾ।
ਸਪੈਸ਼ਲ, ਸਪੈਸ਼ਲ।
25 ਪਲੱਸ ਚਵਾਉਣ ਵਾਲੀ ਗਾਂ ਵਾ।
ਬਿਲਕੁਲ, ਬਿਲਕੁਲ। ਬਾਕੀ ਵੀਰ ਜੀ, ਇਹ ਫਾਰਮ ਚੋਂ ਲਈ ਆ, ਵੀਰ ਹੁਣੀ ਤੁਹਾਨੂੰ ਸਾਰੀ ਡਿਟੇਲ ਦੇ ਦੇਣਗੇ, ਜਿੱਥੋਂ ਲਈ ਆ, ਕਿਹੜੇ ਸੀਮਨ ਦੀ, ਕੀ ਹਿਸਾਬ ਕਿਤਾਬ। ਗਾੜੀ ਵੀ ਸੀਮਨ ਵਧੀਆ ਲਵਾਇਆ। ਵੇਖੋ ਵੀਰ ਜੀ ਵੱਛੀ।
ਪੂਰੀ ਫੁੱਲ ਵੱਡੀ ਵੱਛੀ ਆ ਵੀਰ।
ਹਾਂਜੀ, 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 ਵੱਡੀ। ਇਹ ਲੈ ਜਾਊ ਵੀਰ ਜੀ ਦਿਨਾਂ ਚ, ਹਨਾ?
ਇਹ ਵੀਰ ਜੀ ਇਹਦੇ 30 ਤਰੀਕ ਨੂੰ 9 ਮਹੀਨੇ ਪੂਰੇ ਹੁੰਦੇ।
ਅੱਛਾ, 30 ਤਰੀਕ ਨੂੰ 9 ਮਹੀਨੇ ਪੂਰੇ ਹੁੰਦੇ। ਠੀਕ, ਠੀਕ ਜੀ। ਵੇਖੋ ਵੀਰ ਜੀ, ਬਾਕੀ ਸਾਂਭੀ ਸੁੰਭੀ ਬਹੁਤ ਵਧੀਆ ਤੇ ਮੰਜਾ ਡਿੱਗਦਾ ਹਨਾ। ਹਾਂਜੀ।
ਉਂਗਲ ਨਹੀਂ ਖੁੱਭਦੀ ਸਰੀਰ ਚ ਕਿਤੇ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਬਿਲਕੁਲ ਜੀ।
ਬਾਕੀ ਇਹ ਵੀ ਠੰਡੀ ਠੰਡੀ ਆ, ਡਰਦੀ ਡੁਰਦੀ ਆ।
ਹਾਂਜੀ, ਹਾਂਜੀ।
ਠੰਡੀ ਠੰਡੀ ਬੜੀ ਆ ਗਾਂ।
ਬਿਲਕੁਲ, ਬਿਲਕੁਲ।
ਇਹ ਆ ਕਿ ਜਿੱਦਾਂ ਮਰਜ਼ੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਧਿਆਨ ਨਾਲ। ਹਾਂਜੀ, ਡਰਦੀ।
ਓਦਾਂ ਨਹੀਂ ਕੋਈ ਗੱਲ।
ਡਰਦੀ, ਓਦਾਂ ਨਹੀਂ ਕੋਈ ਚੱਕਰ। ਦੇਖੋ ਵੀਰ ਜੀ, ਫੁੱਲ ਬਰੀਡ ਚ ਆ ਵੱਛੀ, ਐਰ ਸ਼ਹਿਰ। ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਆਉਂਦੀ ਵੀਰਾਂ ਦੀ। ਵੀਰਾਂ ਦੀ ਡਿਮਾਂਡ ਬਹੁਤ ਜ਼ਿਆਦਾ ਆਉਂਦੀ ਕਿ ਐਰ ਸ਼ਹਿਰ ਮਿਲੇ ਵੱਛੀਆਂ ਕਿੱਦਾਂ। ਬਾਕੀ ਹੈ ਵੀ ਕਰਮ ਵਾਲੀ ਨੂੰ ਥਣ ਥੁਣ ਬਹੁਤ ਵਧੀਆ ਲੱਗਾ, ਮਿਲਕ ਵੇਨ ਜਿਹੜੀ ਬਹੁਤ ਵਧੀਆ।
ਹਾਂਜੀ, ਹਾਂਜੀ।
ਬਾਕੀ ਵੀਰ ਜੀ, ਇਹਦਾ ਕੀ ਰਿਕਾਰਡ ਆਂਦੇ ਸੀ ਵੀਰ ਹੋਣੀ, ਕਿੰਨਾ ਕੁ ਦੁੱਧ ਚੋਇਆ?
ਵੀਰ ਜੀ, ਤੁਹਾਡੇ ਨਾਲ ਕੋਈ ਝੂਠ ਵਾਲੀ ਗੱਲ ਨਹੀਂ, ਇਹ ਆਪਣੇ ਘਰ ਦੀ ਆ ਗਾਂ।
ਅੱਛਾ, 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 ਅੱਛਾ।
ਆਪਣੇ ਘਰ ਦੀ ਗਾਂ, ਇਹਦਾ ਸੂਆ ਲਾਇਆ ਸੀ।
ਠੀਕ, ਠੀਕ, ਠੀਕ।
ਹਾਂਜੀ, ਹਾਂਜੀ। ਮੈਂ ਤੁਹਾਡੇ ਨਾਲ ਕੋਈ ਝੂਠ ਵਾਲੀ ਗੱਲ ਨਹੀਂ।
ਹਾਂਜੀ, ਹਾਂਜੀ, ਬਿਲਕੁਲ, ਠੀਕ, ਠੀਕ, ਠੀਕ।
25-26 ਕਿਲੋ ਦੁੱਧ ਚੋਇਆ। ਹਾਂਜੀ, ਹਾਂਜੀ।
ਭਾਜੀ, ਫੈਟ ਬੜੀ ਆ ਗਾਂ ਦੀ।
ਮਤਲਬ ਕਿ ਲਿਆਂਦੀ ਫਾਰਮ ਚੋਂ ਹੀ, ਬਾਅਦ ਚ ਘਰ ਰੱਖੀ ਬਾਅਦ।
ਘਰ ਲਾ ਕੇ ਤੇ ਫਿਰ ਵੀਰ ਐਰਕਾ ਡਾਰਾ ਤੱਕ ਸੇਲ ਕਰ ਦੇਣੀ।
ਮਤਲਬ ਕਿ ਫੁੱਲ ਡਿਟੇਲ ਇਹਦੀ ਆਪਣੇ ਕੋਲ ਪਈ ਆ, ਜਿੱਥੋਂ ਜਿੱਥੋਂ ਲਿਆਂਦੀ ਆ, ਹਨਾ?
ਗਾਰੰਟੀ ਦਵਾਂਗੇ ਹਰ ਇੱਕ ਚੀਜ਼ ਦੀ।
ਠੀਕ, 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 ਠੀਕ। ਵੇਖੋ ਵੀਰ ਜੀ ਵੱਛੀ, ਇਧਰੋਂ ਵੇਖੋ ਇੱਕ ਮਿੰਟ। ਵੇਖੋ ਵੀਰ ਜੀ, ਫੁੱਲ ਵੱਡੀ ਵੱਛੀ ਐ, ਐਰ ਸ਼ਹਿਰ। ਵੀਰ ਜੀ, ਇਹਦਾ ਫਿਰ ਕੀ ਮੁੱਲ ਕਰੀਏ?
ਮੁੱਲ 85 ਕਰ ਲਈਏ ਇਹਦਾ।
ਜਾਇਜ਼ ਜਾਇਜ਼ ਕਰੀਏ ਇਹਦਾ ਵੀ।
ਦੇਖ ਲਓ, ਜਿੱਦਾਂ ਤੁਸੀਂ ਕਹਿੰਦੇ ਜੇ ਕਰ ਲੈਂਦੇ ਆ।
ਵੀਰ, 80 ਦੀ ਦੇ ਦਈਏ?
ਦੇ ਦਿਓ ਵੀਰ ਜੀ, ਦੇ ਦਿਓ ਜੀ।
ਇਹ ਆ ਕੋਈ ਕਸਰ ਹੋਰ?
ਕਸਰ ਕੱਢ ਦਈਏ।
ਚੱਲ ਵੀਰ, ਪਹਿਲੀ ਵਾਰੀ ਤੂੰ
ਇੱਥੇ ਖਲੋਇਓ ਵੀਰ ਜੀ, ਵੀਰ ਜੀ ਇੱਥੇ ਖਲੋਇਓ ਜੀ। ਇੱਥੇ ਆਇਓ ਵੀਰ ਜੀ, ਖਲੋਇਓ ਦੋਵੇਂ ਜਣੇ ਭਰਾ।
ਪਹਿਲੀ ਵਾਰ ਵੀ ਤੂੰ ਆਇਆ ਵਾ।
ਹਾਂਜੀ।
75,000 ਦੀ ਵੱਛੀ ਹਾਂ ਨਾ ਦੇ ਦਾਂਗੇ।
ਲਓ ਵੀਰ ਜੀ, ਵੀਰ ਹੋਣੀ ਆਂਦੇ 75,000 ਦੀ ਵੱਛੀ ਦੇ ਦਾਂਗੇ। ਫੁੱਲ ਵੱਡੀ ਵੱਛੀ, ਜੰਮੀ ਪਲੀ ਫੁੱਲ, ਸਾਂਭੀ ਬਹੁਤ ਵਧੀਆ, ਮਤਲਬ ਬਹੁਤ ਸਾਂਭੀ ਆ ਵੀਰ ਹੋਣਾਂ। ਬਾਕੀ ਦੁੱਧ ਦੱਧ ਵੀ ਚੰਗਾ ਪਾਊਗੀ ਮੇਰਾ, ਹਨਾ?
ਬਾਕੀ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ, ਤੁਸੀਂ ਇੱਥੇ ਆਣ ਕੇ ਜਿਹੜਾ ਗੱਭਣ ਪਸ਼ੂ ਆ, ਉਹਦੇ ਥਣ ਚੈੱਕ ਪਾਸ ਕਰਕੇ ਲਓ। ਤੇ ਜਿਹੜਾ ਡੰਗਰ
ਕਿਉਂਕਿ ਵੀਰ ਜੀ, ਤੁਸੀਂ ਪੈਸੇ ਖਰਚਣੇ ਹੁੰਦੇ ਆ, ਆਪਣੀ ਪਹਿਲਾਂ ਸਾਰੀ ਤੁਸੀਂ ਜਿਹੜੀ ਆ ਹਨਾ, ਆਪਣੀ ਤਸੱਲੀ ਕਰਕੇ ਬਾਅਦ ਚ ਅਗਲੇ ਨੇ ਵੀ ਨਾ ਕੋਈ ਕਹੋ ਤੁਸੀਂ।
ਗੱਭਣ ਨੂੰ ਚਿੱਪ ਕੇ ਖੜੋ।
ਹਾਂਜੀ, ਹਾਂਜੀ, ਸੂਈ ਨੂੰ ਦੋ ਟਾਈਮ।
ਦੋ ਟਾਈਮ, ਤਿੰਨ ਡੰਗ ਇੱਥੇ ਵੀਰ ਆਪਣੇ ਕੋਲ ਪ੍ਰਬੰਧ ਸਾਰਾ ਵਾ, ਜਿਹੜੇ ਬੰਦੇ ਨੇ ਇੱਥੇ ਰਾਤ ਵੀ ਰਹਿਣਾ, ਰਾਤ ਵੀ ਰਹਿ ਸਕਦਾ।
ਬਿਲਕੁਲ, ਬਿਲਕੁਲ, ਬਿਲਕੁਲ ਜੀ। ਬਾਕੀ ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਜੀ।
ਵੀਰ ਜੀ, ਪਿੰਡ ਆਪਣਾ ਜੌੜਾ ਛੱਤਰਾ ਜੇ। ਹਾਂਜੀ। ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਜੀ ਵੀਰ ਜੀ। ਹਾਂਜੀ। ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਵੀਰ ਮੈਂਸ਼ਨ ਕਰ ਦਿਓ।
ਚਲੋ ਠੀਕ ਹੈ ਵੀਰ ਜੀ। ਓਕੇ ਵੀਰੇ, ਓਕੇ।